ਸਤਿਗੁਰ ਸੁਖ ਸਾਗਰ ਜਗ ਅੰਤਰ ਹੋਰ ਥੈ ਸੁਖ ਨਾਹੀ। ਸਤਿਗੁਰੂ ਜੀ ਬਚਨ ਕਰਦੇ ਹਨ ਕਿ ਹੇ ਭਾਈ, ਜਗਤ ਦੇ ਵਿੱਚ ਗੁਰੂ ਹੀ ਸੁੱਖ ਦਾ ਸਮੁੰਦਰ ਹੈ। ਗੁਰੂ ਤੋਂ ਬਿਨਾਂ ਹੋਰ ਥਾਂ ਤੇ ਜਾ ਕੇ ਕਿਤੇ ਵੀ ਸੁੱਖ ਨਹੀਂ ਮਿਲਦਾ ਹੈ। ਜੇ ਸੁੱਖ ਮਿਲੇਗਾ ਤੇ ਗੁਰੂ ਕੋਲੋਂ ਮਿਲੇਗਾ। ਗੁਰੂ ਸਾਨੂੰ ਸੁੱਖਾਂ ਦੀਆਂ ਦਾਤਾਂ ਬਖਸ਼ਦੇ ਹਨ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਗੁਰੂ ਸੁੱਖਾਂ ਦਾ ਸਮੁੰਦਰ ਹੈ, ਅਥਾਹ ਸੁੱਖ ਗੁਰੂ ਦੇ ਕੋਲ ਹਨ। ਤੇ ਜੇ ਤੂੰ ਸੁੱਖ ਚਾਹੁੰਦਾ ਹੈ, ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਇਸ ਕਰਕੇ ਪਾਤਸ਼ਾਹ ਕਹਿੰਦੇ, ਜੇ ਸੁੱਖ ਚਾਹੁੰਦਾ ਹੈ ਗੁਰੂ ਕੋਲ ਆ, ਗੁਰੂ ਦੀ ਸ਼ਰਨ ਵਿੱਚ ਆ, ਹੋਰ ਥੈ ਸੁਖ ਨਾਹੀ, ਹੋਰ ਥਾਂ ਤੇ ਕਿਤੇ ਵੀ ਸੁੱਖ ਨਹੀਂ ਮਿਲ ਸਕਦਾ ਹੈ। ਹਉਮੈ ਰੋਗ, ਹਉਮੈ ਜਗਤ ਦੁਖ ਰੋਗ ਵਿਆਪਿਆ, ਮਰ ਜਨਮੈ ਰੋਵੈ ਧਾਹੀ। ਸਤਿਗੁਰੂ ਜੀ ਬਚਨ ਕਰਦੇ ਹਨ ਭਾਈ ਕਿ ਹਉਮੈ ਦੁੱਖ ਜਿਹੜਾ ਹੈ, ਇਹ ਹਉਮੈ ਦੇ ਦੁੱਖ ਵਿੱਚ ਸਾਰਾ ਜਗਤ ਵਿਆਪਿਆ ਹੋਇਆ ਹੈ। ਜਗਤ ਆਪਣੀ ਹਉਮੈ ਦੇ ਕਾਰਨ ਗੁਰੂ ਤੋਂ ਖੁੰਝ ਗਿਆ ਹੈ। ਆਪਣੀ ਸਾਰੀ ਜਿੰਨੀ ਵੀ ਉਹਦੇ ਕੋਲ ਧਨ ਦਾ ਜਾਇਦਾਦ ਸੰਪਤੀ ਹੈ, ਉਹਦੇ ਉਹਨੂੰ ਹਉਮੈ ਦੇ ਕਾਰਨ, ਹੰਕਾਰ ਦੇ ਕਾਰਨ ਪਾਤਸ਼ਾਹ ਕਹਿੰਦੇ ਉਹ ਗੁਰੂ ਵਾਲਾ ਨਹੀਂ ਬਣਦਾ। ਇਸ ਕਰਕੇ ਗੁਰੂ ਤੋਂ ਖੁੰਝ ਕੇ ਦੁੱਖਾਂ ਦੇ ਵਿੱਚ, ਰੋਗਾਂ ਦੇ ਵਿੱਚ ਗਰਸਿਆ ਰਹਿੰਦਾ ਹੈ। ਉਹਦੇ ਅੰਦਰ ਹਉਮੈ ਦਾ ਜਿਹੜਾ ਵੱਡਾ ਰੋਗ ਹੈ, ਪਾਤਸ਼ਾਹ ਕਹਿੰਦੇ ਹਉਮੈ ਦਾ ਸਭ ਤੋਂ ਵੱਡਾ ਰੋਗ ਜਿਹਦੇ ਕੋਲ ਹੈ, ਉਹਦੇ ਅੰਦਰ ਰੋਗਾਂ ਦਾ ਫਿਰ ਇੱਕ ਵੱਡਾ ਭੰਡਾਰ ਬਣ ਜਾਂਦਾ ਹੈ। ਹਉਮੈ ਕਾਰਨ ਹੀ ਸਾਰੇ ਰੋਗ ਇਕੱਠੇ ਹੁੰਦੇ ਨੇ। ਜਿਹੜੇ ਤਨ ਦੇ ਰੋਗ ਨੇ, ਇਹਨਾਂ ਦੀ ਦਵਾਈ ਵੈਦ ਕੋਲੇ ਹੈ, ਡਾਕਟਰ ਕੋਲੇ ਹੈ, ਆਪਾਂ ਅੱਗੇ ਵੀ ਕਈ ਵਾਰੀ ਵਿਚਾਰ ਕੀਤੀ ਹੈ। ਪਰ ਜਿਹੜੇ ਮਨ ਨੂੰ ਰੋਗ ਚਿੰਬੜੇ ਹੋਏ ਹਨ, ਉਹ ਮਨ ਦੇ ਰੋਗਾਂ ਦੀ ਦਵਾਈ ਇੱਕੋ ਇੱਕ ਗੁਰੂ ਦਾ ਨਾਮ ਹੈ, ਉਹ ਜਿਹੜਾ ਸਾਨੂੰ ਗੁਰੂ ਕੋਲੋਂ ਮਿਲਣਾ ਹੈ, ਪ੍ਰਾਪਤ ਹੋਣਾ ਹੈ। ਇਸ ਕਰਕੇ ਪਾਤਸ਼ਾਹ ਜੀ ਨੇ ਸਾਨੂੰ ਅੱਜ ਸਮਝਾਉਂਦੇ ਹੋਏ ਕਿਰਪਾ ਕਰਕੇ ਬਖਸ਼ਿਸ਼ ਕਰ ਰਹੇ ਨੇ ਕਿ ਭਾਈ, ਜਗਤ ਆਪਣੀ ਹਉਮੈ ਦੇ ਕਾਰਨ ਗੁਰੂ ਤੋਂ ਖੁੰਝ ਕੇ ਦੁੱਖ ਦੇ ਵਿੱਚ, ਰੋਗ ਦੇ ਵਿੱਚ ਗਰਸਿਆ ਰਹਿੰਦਾ ਹੈ। ਮੁੜ ਸਤ ਹਉਮੈ ਜਗਤ ਦੁਖ ਰੋਗ ਵਿਆਪਿਆ, ਮਰ ਜਨਮੈ ਰੋਵੈ ਧਾਹੀ। ਪਾਤਸ਼ਾਹ ਕਹਿੰਦੇ ਮਰਦਾ ਹੈ, ਜੰਮਦਾ ਹੈ, ਇਹਨੂੰ ਜੰਮਣ ਮਰਨ ਦਾ ਰੋਗ ਲੱਗਿਆ ਰਹਿੰਦਾ ਹੈ, ਮੁੜ ਮੁੜ ਕੇ ਜੰਮਦਾ ਹੈ। ਜੰਮੈ ਮਰੈ, ਮਰੈ ਫਿਰ ਜੰਮੈ, ਬਹੁਤ ਸਜਾਏ ਪਇਐ ਦੇਸ ਲੰਮੈ। ਜੰਮਦਾ ਮਰਦਾ ਮਰਦਾ ਜੰਮਦਾ, ਇਦਾਂ ਹੀ ਸਤਿਗੁਰ ਪਾਤਸ਼ਾਹ ਕਹਿੰਦੇ ਜਨਮ ਮਰਨ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ। ਮੁੜ ਰੋਵੈ ਧਾਹੀ, ਜਨਮੈ ਰੋਵੈ ਧਾਹੀ। ਪਾਤਸ਼ਾਹ ਕਹਿੰਦੇ ਫਿਰ ਧਾਹਾਂ ਮਾਰ ਮਾਰ ਕੇ ਰੋਂਦਾ, ਦੁਖੀ ਹੁੰਦਾ ਹੈ। ਜਦੋਂ ਇਹਨੂੰ ਦੁੱਖ ਲੱਗ ਜਾਂਦੇ ਨੇ, ਜਨਮ ਮਰਨ ਦਾ ਦੁੱਖ ਲੱਗ ਜਾਂਦਾ ਹੈ, ਫਿਰ ਇਹ ਧਾਹਾਂ ਮਾਰ ਮਾਰ ਕੇ ਰੋਂਦਾ ਹੈ। ਪ੍ਰਾਣੀ ਸਤਿਗੁਰ ਸੇਵ ਸੁਖ ਪਾਏ। ਇਸ ਕਰਕੇ ਪਾਤਸ਼ਾਹ ਕਹਿੰਦੇ ਹੇ ਬੰਦੇ, ਗੁਰੂ ਦੀ ਸ਼ਰਨ ਪੈ ਜਾ ਕੇ ਗੁਰੂ ਵਾਲਾ ਬਣ ਜਾ, ਸਤਿਗੁਰ ਸੇਵ ਸੁਖ ਪਾਏ। ਜੇ ਤੂੰ ਸਤਿਗੁਰ ਜੀ ਦੇ ਚਰਨਾਂ ਵਿੱਚ ਆਏਗਾ, ਸਤਿਗੁਰ ਜੀ ਦੇ ਚਰਨਾਂ ਨਾਲ ਜੁੜੇਗਾ, ਪਾਤਸ਼ਾਹ ਕਹਿੰਦੇ ਗੁਰੂ ਦੀ ਸ਼ਰਨ ਪੈ ਕੇ ਤੈਨੂੰ ਫਿਰ ਆਤਮਿਕ ਆਨੰਦ ਪ੍ਰਾਪਤ ਹੋਏਗਾ। ਤੇਰੇ ਅੰਦਰ ਦੇ ਜਿਹੜੇ ਦੁੱਖ ਨੇ, ਇਹਨਾਂ ਦੁੱਖਾਂ ਦਾ ਨਾਸ ਹੋ ਜਾਏਗਾ ਗੁਰਬਾਣੀ ਪੜ੍ਹਨ ਨਾਲ, ਸੁਣਨ ਨਾਲ, ਵਿਚਾਰਨ ਨਾਲ, ਗੁਰੂ ਦੇ ਗਿਆਨ ਰਾਹੀਂ। ਕਿਉਂਕਿ ਅਗਿਆਨਤਾ ਕਾਰਨ ਅਸੀਂ ਅੰਨ੍ਹੇ ਹੋਏ ਹੋਏ ਹਾਂ, ਕਰਮ ਕਮਾਉਂਦੇ ਹਾਂ, ਕਰਮ ਕਰਦੇ ਹਾਂ, ਪਾਪ ਕਰਮ ਕਰਦੇ ਹਾਂ। ਪਰ ਜਦੋਂ ਗੁਰੂ ਦਾ ਗਿਆਨ ਸਾਡੇ ਪਾਸ ਹੋਏਗਾ, ਫਿਰ ਸਤਿਗੁਰ ਸਾਨੂੰ ਉਹ ਪਾਸੇ ਤੋਂ ਮੋੜ ਲੈਂਦੇ ਹਨ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਸਤਿਗੁਰ ਸੇਵ ਸੁਖ ਪਾਏ, ਹੇ ਬੰਦੇ ਤੂੰ ਗੁਰੂ ਦੇ ਸ਼ਰਨ ਵਿੱਚ ਆ ਕੇ ਆਤਮਿਕ ਆਨੰਦ ਮਾਣ ਲੈ। ਸਤਿਗੁਰ ਸੇਵੈ ਤਾਂ ਸੁਖ ਪਾਵੈ, ਨਾਹਿ ਤਾਂ ਜਾਹੇਗਾ ਜਨਮ ਗਵਾਏ ਰਹਾਉ। ਸਾਹਿਬ ਜੀ ਕਹਿੰਦੇ ਭਾਈ ਜੇ ਤੂੰ ਗੁਰੂ ਦੀ ਦੱਸੀ ਹੋਈ ਸੇਵਾ ਕਰੇਗਾ, ਸਤਿਗੁਰ ਸੇਵੈ ਤਾਂ ਸੁਖ ਪਾਏਗਾ। ਗੁਰੂ ਦੀ ਦੱਸੀ ਸੇਵਾ ਕਿਹੜੀ ਹੈ? ਗੁਰੂ ਨੇ ਸਾਨੂੰ ਸਭ ਤੋਂ ਵੱਡੀ ਸੇਵਾ ਦੱਸੀ ਹੈ ਸਾਹਿਬ ਸਤਿਗੁਰ ਸਾਹਿਬ ਸੇਵਾ ਜਿਹੜੀ ਹੈ ਆਗਿਆ ਸਮ ਨਹੀਂ ਸਾਹਿਬ ਸੇਵਾ। ਗੁਰੂ ਦੀ ਆਗਿਆ ਮੰਨਣੀ। ਆਗਿਆ ਕੀ ਹੈ ਗੁਰੂ ਦੀ? ਗੁਰੂ ਪਾਤਸ਼ਾਹ ਜੀ ਨੇ ਸਾਨੂੰ ਆਗਿਆ ਹੈ ਗੁਰੂ ਵਾਲੇ ਬਣ ਕੇ ਨਾਮ ਜਪਣਾ, ਸੇਵਾ ਕਰਨੀ, ਗੁਰੂ ਘਰਾਂ ਦੇ ਵਿੱਚ ਜਾ ਕੇ, ਲੰਗਰਾਂ ਵਿੱਚ ਜਾ ਕੇ ਬਰਤਨ ਮਾਂਜਣੇ, ਝਾੜੂ ਮਾਂਜਣੇ, ਇਹਦੇ ਨਾਲ ਹਉਮੈ ਦੂਰ ਹੁੰਦੀ ਹੈ, ਨਿਮਰਤਾ ਆਉਂਦੀ ਹੈ ਮਨ ਦੇ ਵਿੱਚ, ਹੰਕਾਰ ਦੂਰ ਹੁੰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਹੜਾ ਗੁਰੂ ਦੀ ਦੱਸੀ ਹੋਈ ਸੇਵਾ ਕਰੇਗਾ ਭਾਈ, ਸਤਿਗੁਰ ਸੇਵੇ ਤਾਂ ਸੁਖ ਪਾਵੇ, ਤਾਂ ਉਹਨੂੰ ਸੁਖ ਪ੍ਰਾਪਤ ਹੋਏਗਾ, ਉਹਦੇ ਅੰਦਰੋਂ ਹਉਮੈ ਹੰਕਾਰ ਖਤਮ ਹੋਏਗਾ, ਨਾਸ ਹੋਏਗਾ। ਨਾਹੀ ਤਾਂ ਜਾਹੇਗਾ ਜਨਮ ਗਵਾਏ। ਸਤਿਗੁਰ ਜੀ ਕਹਿੰਦੇ ਜੇ ਤੂੰ ਗੁਰੂ ਵਾਲਾ ਨਹੀਂ ਬਣਦਾ, ਗੁਰੂ ਵਾਲਾ ਬਣ ਕੇ ਗੁਰੂ ਦੀ ਦੱਸੀ ਹੋਈ ਕਾਰ ਨਹੀਂ ਕਰਦਾ, ਸੇਵਾ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਨਿਤਨੇਮ ਨਹੀਂ ਕਰਦਾ, ਜਾਹੇਗਾ ਜਨਮ ਗਵਾਏ। ਫਿਰ ਤੂੰ ਆਪਣਾ ਜਿਹੜਾ ਇਹ ਤੈਨੂੰ ਬੇਸ਼ੁਮਾਰ ਕੀਮਤੀ ਅਨਮੁੱਲਾ ਜਨਮ, ਮਨੁੱਖਾ ਜਨਮ ਮਿਲਿਆ ਹੈ, ਪਾਤਸ਼ਾਹ ਕਹਿੰਦੇ ਇਹ ਵਿਅਰਥ ਹੀ ਗੁਜ਼ਾਰ ਕੇ ਇੱਥੋਂ ਚਲਿਆ ਜਾਏਗਾ, ਇਹਦੀ ਕੀਮਤ ਕੋਈ ਨਹੀਂ ਪੈਣੀ ਹੈ। ਹੈ ਬੜਾ ਦੁਰਲੱਭ ਇਹ ਮਾਨੁਖ ਜਨਮ ਦੁਰਲੱਭ ਹੈ, ਹੋਏ ਨਾ ਵਾਰ ਵਾਰ। ਕਬੀਰ ਸਾਹਿਬ ਕਹਿੰਦੇ ਵਾਰ-ਵਾਰ ਥੋੜ੍ਹਾ ਮਿਲਦਾ ਮਨੁੱਖਾ ਜਨਮ, ਕੀਤੇ ਕਰਮਾਂ ਅਨੁਸਾਰ ਸੰਸਾਰ ਤੇ ਆਉਣਾ ਪੈਂਦਾ ਹੈ। ਗੁਰਬਾਣੀ ਨੇ ਸਾਨੂੰ ਵਾਰ-ਵਾਰ ਸਮਝਾਇਆ ਹੈ ਤੇ ਕੀਤੇ ਕਰਮਾਂ ਅਨੁਸਾਰ ਹੀ ਦੁਬਾਰਾ ਫਿਰ ਜੀਵਨ ਮਿਲਦਾ ਹੈ, ਸਰੀਰ ਮਿਲਦਾ ਹੈ। ਇਸ ਕਰਕੇ ਦੁਰਲੱਭ ਜੀਵਨ ਮਿਲਿਆ ਤੈਨੂੰ ਮਨੁੱਖਾ ਜਨਮ। ਇਹ ਮਨੁੱਖਾ ਜਨਮ ਪਾ ਕੇ ਤੂੰ ਗੁਰੂ ਵਾਲਾ ਬਣ ਭਾਈ, ਗੁਰੂ ਦੀ ਦੱਸੀ ਕਾਰ ਕਰ। ਜੇ ਤੂੰ ਗੁਰੂ ਦੀ ਦੱਸੀ ਕਾਰ ਨਹੀਂ ਕਰੇਗਾ, ਜਾਹੇਗਾ ਜਨਮ ਗਵਾਏ, ਫਿਰ ਤੇਰਾ ਮਨੁੱਖਾ ਜਨਮ ਜਿਹੜਾ ਤੈਨੂੰ ਕੀਮਤੀ ਜਨਮ ਮਿਲਿਆ ਬੇਕਾਰ ਵਿਅਰਥ ਚਲਿਆ ਜਾਣਾ। ਇਹ ਸਮਾਂ ਗਵਾ ਕੇ ਜਦੋਂ ਜਾਏਗਾ, ਫਿਰ ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਅੱਗੇ ਜਾ ਕੇ ਫਿਰ ਤੇਰਾ ਜਦੋਂ ਹਿਸਾਬ ਕਿਤਾਬ ਕੀਤਾ ਗਿਆ, ਫਿਰ ਉੱਥੇ ਜਾ ਕੇ ਵੀ ਦੁੱਖ ਪਾਵੇਗਾ, ਰੋਵੈ ਧਾਹੀ, ਫਿਰ ਉੱਥੇ ਧਾਹਾਂ ਮਾਰ ਮਾਰ ਕੇ ਔਕਣ ਕਰਕੇ ਜਦੋਂ ਜਾਵਾਂਗੇ, ਫਿਰ ਪਾਤਸ਼ਾਹ ਕਹਿੰਦੇ ਰੋਣਾ ਪੈਂਦਾ ਹੈ। ਬਚਨ ਗੁਰਬਾਣੀ ਵਿੱਚ ਵੀ ਆਉਂਦੇ ਨੇ, ਪਾਤਸ਼ਾਹ ਕਹਿੰਦੇ ਸੁਣੀਐ ਹੂਲ ਪਵੈ ਕਹਾ, ਕਹਿੰਦੇ ਉੱਥੇ ਕੂਕਾਂ ਪੈਂਦੀਆਂ ਨੇ, ਧਾਹਾਂ ਮਾਰਦੇ ਨੇ ਜੀਵ, ਜਦੋਂ ਉਹਨਾਂ ਨੂੰ ਕੀਤੇ ਕਰਮਾਂ ਦੇ ਫਲ ਮਿਲਦੇ ਨੇ, ਨਰਕਾਂ ਵਿੱਚ ਸੁੱਟਿਆ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਜੀ ਨੇ ਸਾਨੂੰ ਸਮਝਾਉਣ ਦਾ ਯਤਨ ਕੀਤਾ, ਭਾਈ ਤੈਨੂੰ ਬੜਾ ਵੱਡਾ ਇਹ ਅਮੋਲਕ ਜਨਮ, ਮਨੁੱਖਾ ਜਨਮ ਮਿਲਿਆ ਹੈ। ਪ੍ਰਾਣੀ ਸਤਿਗੁਰ ਸੇਵ ਸੁਖ ਪਾਏ, ਬੰਦੇ ਤੂੰ ਸਤਿਗੁਰੂ ਜੀ ਦੀ ਸੇਵਾ ਕਰਕੇ ਸੁਖ ਪਾ, ਸਤਿਗੁਰ ਸੇਵੈ ਤਾਂ ਸੁਖ ਪਾਵੈ। ਜੇ ਤੂੰ ਗੁਰੂ ਦੇ ਦੱਸੀ ਹੋਈ ਕਾਰ ਕਰੇਗਾ, ਗੁਰੂ ਚਰਨਾਂ ਨਾਲ ਜੁੜੇਗਾ, ਸੇਵਾ ਕਰੇਗਾ, ਤਾਂ ਤੇਰਾ ਮਨੁੱਖਾ ਜਨਮ ਸਫਲਾ ਹੋਣਾ। ਜੇ ਤੈਂ ਸੇਵਾ ਨਾ ਕੀਤੀ, ਨਾਹੀ ਤਾਂ ਜਾਹੇਗਾ ਜਨਮ ਗਵਾਏ, ਫਿਰ ਤੇਰਾ ਜਨਮ ਵਿਅਰਥਾ ਚਲਿਆ ਜਾਏਗਾ। ਰਹਾਉ। ਤ੍ਰੈ ਗੁਣ ਧਾਤ ਬਹੁ ਕਰਮ ਕਮਾਵੈ, ਹਰ ਰਸ ਸਾਧ ਨ ਆਇਆ। ਪਾਤਸ਼ਾਹ ਜੀ ਕਹਿੰਦੇ ਨੇ ਭਾਈ ਤ੍ਰੈ ਗੁਣ ਜਿਹੜੇ ਨੇ, ਤਿੰਨ ਗੁਣ ਕਰਕੇ, ਇਹ ਪਾਤਸ਼ਾਹ ਕਹਿੰਦੇ ਤੂੰ ਜਿਹੜੇ ਤਿੰਨ ਗੁਣਾਂ ਕਰਕੇ ਤੂੰ ਇੱਥੇ ਰਹਿੰਦਾ ਹੈ, ਸੇਵਾ ਕਰਦਾ ਹੈ, ਇਹਨਾਂ ਦੇ ਵਿੱਚ ਹੀ ਗ੍ਰਸਤ ਰਹਿੰਦਾ ਹੈ। ਇਹਨਾਂ ਕਰਕੇ ਤੈਨੂੰ ਜਿਹੜਾ ਚੌਥਾ ਹੈ, ਤ੍ਰੈ ਮਨ ਰੇ ਤ੍ਰੈ ਗੁਣ ਛੋੜ ਚੌਥਾ ਚਿਤ ਲਾਏ, ਤ੍ਰੈ ਗੁਣ ਧਾਤ ਬਹੁ ਕਰਮ ਕਮਾਵੈ। ਪਾਤਸ਼ਾਹ ਕਹਿੰਦੇ ਜਿਹੜੇ ਤਿੰਨ ਗੁਣ ਨੇ, ਉਹਨਾਂ ਨੂੰ ਵਿੱਚ ਉਲਝ ਕੇ ਤੂੰ ਆਪਣੇ ਮਨੁੱਖਾ ਜਨਮ ਦਾ ਜਿਹੜਾ ਹੈ ਲਾਹਾ ਨਹੀਂ ਪ੍ਰਾਪਤ ਕਰਦਾ ਹੈ। ਜਦੋਂ ਤੂੰ ਲਾਹਾ ਨਹੀਂ ਪ੍ਰਾਪਤ ਕਰੇਗਾ, ਫਿਰ ਸਾਹਿਬ ਪਾਤਸ਼ਾਹ ਕਹਿੰਦੇ ਤੂੰ ਮਨੁੱਖਾ ਜਨਮ ਜਿਹੜਾ ਉਹਨੂੰ ਵਿਅਰਥ ਗਵਾ ਕੇ ਜਾਏਗਾ। ਇਸ ਕਰਕੇ ਹੇ ਭਾਈ, ਗੁਰੂ ਤੋਂ ਖੁੰਝੇ ਹੋਏ ਮਨੁੱਖ ਮਾਇਆ ਦੇ ਤਿੰਨਾਂ ਗੁਣਾਂ ਦੇ ਪ੍ਰਭਾਵ ਵਿੱਚ ਮਿੱਥੇ ਹੋਏ ਧਾਰਮਿਕ ਕਰਮ ਕਰਦੇ ਨੇ। ਮਾਇਆ ਦੇ ਪ੍ਰਭਾਵ ਹੇਠ ਆ ਕੇ ਜਿਹੜੇ ਸਾਨੂੰ ਵੇਦ ਸ਼ਾਸਤਰਾਂ ਨੇ ਦੱਸੇ ਨੇ, ਪਾਤਸ਼ਾਹ ਕਹਿੰਦੇ ਧਰਮ ਗ੍ਰੰਥ ਦੱਸ ਰਹੇ ਨੇ, ਉਹ ਕਰਮ ਕਰਦੇ ਨੇ, ਪਰ ਉਹਨਾਂ ਨੂੰ ਪਰਮਾਤਮਾ ਦੇ ਨਾਮ ਦਾ ਸਵਾਦ ਨਹੀਂ ਆਉਂਦਾ। ਜਿਸ ਤਰ੍ਹਾਂ ਅਗਲੀ ਪੰਕਤੀ ਵਿੱਚ ਸਮਝਾਉਂਦੇ ਨੇ, ਸੰਧਿਆ ਤਰਪਣ ਕਰਹਿ ਗਾਇਤਰੀ ਬਿਨ ਬੂਝੇ ਦੁਖ ਪਾਇਆ। ਪਾਤਸ਼ਾਹ ਕਹਿੰਦੇ ਮਾਇਆ ਦੇ ਪ੍ਰਭਾਵ ਹੇਠ ਜਿਹੜੇ ਧਾਰਮਿਕ ਪੁਸਤਕਾਂ ਨੇ ਤੈਨੂੰ ਦੱਸੇ ਨੇ, ਉਹ ਕਰਮ ਤੂੰ ਕਰਦਾ ਹੈ। ਕਿਹੜੇ ਨੇ? ਤਿੰਨੇ ਵੇਲੇ ਸੰਧਿਆ ਪਾਠ ਕਰਦੇ ਨੇ, ਤਿੰਨ ਵੇਲੇ ਪਾਠ ਕਰਦੇ ਨੇ, ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ। ਪਿੱਤਰਾਂ ਦੇਵਤਿਆਂ ਨੂੰ ਜਲ ਅਰਪਣ ਕਰਦੇ ਨੇ। ਉਸ ਤੋਂ ਬਾਅਦ ਗਾਇਤਰੀ ਮੰਤਰ ਦਾ ਪਾਠ ਕਰਦੇ ਨੇ। ਪਾਤਸ਼ਾਹ ਕਹਿੰਦੇ ਤਿੰਨ ਕਰਮ ਕਰਨੇ, ਪਰ ਆਤਮਿਕ ਜੀਵਨ ਦੀ ਸੂਝ ਤੋਂ ਬਿਨਾਂ ਉਹਨਾਂ ਨੂੰ ਦੁੱਖ ਮਿਲਦਾ ਹੈ। ਇਹ ਕਰਮ ਕਰਨ ਦੇ ਹੋਏ ਵੀ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਥੋੜ੍ਹਾ ਕੁਛ ਹੁੰਦਾ ਹੈ, ਕਿਉਂਕਿ ਸਾਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇੱਕੋ ਗੱਲ ਸਮਝਾਈ ਹੈ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਭਾਈ ਨਾਮ ਜਪ, ਬਸ ਸਿਮਰਨ ਕਰ, ਬੰਦਗੀ ਕਰ। ਜਿਹੜੇ ਇਹ ਸਾਰੇ ਕੁਝ ਨੇ, ਇਹਨਾਂ ਨਾਲ ਪਾਤਸ਼ਾਹ ਕਹਿੰਦੇ ਨੇ ਭਾਈ ਤੈਨੂੰ ਪ੍ਰਾਪਤੀ ਨਹੀਂ ਹੋਣੀ, ਇਹਨਾਂ ਨਾਲ ਸੁੱਖ ਨਹੀਂ ਮਿਲਣਾ ਹੈ। ਇਹ ਤੇ ਆਪਾਂ ਨੂੰ ਬਾਣੀ ਦੇ ਵਿੱਚ ਵਚਨ ਆਪਾਂ ਸਰਵਣ ਕਰਦੇ ਹਾਂ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ ਨਿਵਲ ਭੁਵੰਗਮ ਸਾਧੇ, ਪੰਜ ਜਨਾਂ ਸਿਉ ਸੰਗ ਨਾ ਛੁਟਕਿਓ ਅਧਿਕ ਅਹੂੰ ਬੁੱਧ ਵਾਦੇ। ਪਾਤਸ਼ਾਹ ਕਹਿੰਦੇ ਹੋਰ ਹੰਕਾਰ ਹਉਮੈ ਵਿੱਚ ਬੰਧਿਆ ਜਾਂਦਾ ਹੈ ਸੰਸਾਰ ਮਨੁੱਖ ਜਿਹੜਾ ਇਹ ਕਰਮ ਕਰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਇਹ ਕਰਮ ਕਰਨੇ ਭਾਈ, ਤਿੰਨੇ ਕਰਮ, ਸੰਧਿਆ ਵੇਲੇ ਪਾਠ ਕਰਨਾ, ਪਿਤਰਾਂ ਦੇਵਤਿਆਂ ਨੂੰ ਜਲ ਅਰਪਣ ਕਰਨਾ, ਗਾਇਤਰੀ ਮੰਤਰ ਦਾ ਪਾਠ ਕਰਨਾ, ਇਹਨਾਂ ਦੇ ਨਾਲ ਆਤਮਿਕ ਜੀਵਨ ਨਹੀਂ ਤੈਨੂੰ ਮਿਲਣਾ ਹੈ। ਆਤਮਿਕ ਜੀਵਨ ਦੀ ਸੂਝ ਨਹੀਂ ਮਿਲਣੀ ਹੈ, ਗਿਆਨ ਨਹੀਂ ਮਿਲਣਾ ਹੈ। ਜੇ ਗਿਆਨ ਲੈਣਾ ਹੈ ਫਿਰ ਤੈਨੂੰ ਗੁਰੂ ਵਾਲਾ ਬਣ ਕੇ ਗੁਰੂ ਦੇ ਦਰਸਾਏ ਮਾਰਗ ਤੇ ਚੱਲਣਾ ਪਵੇਗਾ। ਸਤਿਗੁਰੂ ਜੀ ਕਹਿੰਦੇ ਬਿਨਾਂ ਸੂਝ ਤੋਂ, ਬਿਨਾਂ ਸੁੱਖਾਂ ਤੋਂ, ਬਿਨਾਂ ਨਾਮ ਤੋਂ ਫਿਰ ਦੁੱਖ ਹੀ ਮਿਲਦਾ ਹੈ। ਸਤਿਗੁਰ ਸੇਵੇ ਸੋ ਵਡ ਭਾਗੀ, ਜਿਸਨੂੰ ਆਪ ਮਿਲਾਏ। ਏ ਭਾਈ, ਉਹ ਮਨੁੱਖ ਵੱਡਿਆਂ ਭਾਗਾਂ ਵਾਲਾ ਹੈ ਜੋ ਗੁਰੂ ਦੀ ਦੱਸੀ ਸੇਵਾ ਕਰਦਾ ਹੈ, ਗੁਰੂ ਦੀ ਦੱਸੀ ਹੋਈ ਕਾਰ ਕਰਦਾ ਹੈ, ਗੁਰੂ ਦੇ ਦਰਸਾਏ ਹੋਏ ਮਾਰਗ ਤੇ ਚੱਲਦਾ ਹੈ। ਪਰ ਪਾਤਸ਼ਾਹ ਕਹਿੰਦੇ ਨੇ, ਗੁਰੂ ਉਸੇ ਨੂੰ ਮਿਲਦਾ ਹੈ ਜਿਸ ਨੂੰ ਪਰਮਾਤਮਾ ਆਪ ਮਿਲਾਉਂਦਾ ਹੈ। ਜਿਸ ਮਸਤਕ ਧੁਰ ਹਰ ਲਿਖਿਆ, ਤਿਨਾ ਸਤਿਗੁਰ ਮਿਲਿਆ ਰਾਮ ਰਾਜੇ। ਜਿਨ੍ਹਾਂ ਦੇ ਚੰਗੇ ਕਰਮ ਕੀਤੇ ਹੁੰਦੇ ਨੇ, ਪਾਤਸ਼ਾਹ ਕਹਿੰਦੇ ਭਾਈ ਉਹਨਾਂ ਨੂੰ ਹੀ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਹਰ ਰਸ ਪੀ ਜਨ ਸਦਾ ਤ੍ਰਿਪਤਾਸੇ, ਵਿੱਚ ਹੋ ਆਪ ਗਵਾਏ। ਗੁਰੂ ਦੀ ਸ਼ਰਨ ਪੈਣ ਵਾਲੇ ਮਨੁੱਖ ਆਪਣੇ ਅੰਦਰੋਂ ਆਪਾ ਭਾਵ ਦੂਰ ਕਰਕੇ, ਭਾਵ ਕਿ ਹਉਮੈ ਨੂੰ, ਹੰਕਾਰ ਨੂੰ ਛੱਡ ਕੇ, ਜਿਸ ਤਰ੍ਹਾਂ ਕਬੀਰ ਸਾਹਿਬ ਜੀ ਬਚਨ ਕਰਦੇ ਨੇ। ਕਬੀਰ ਸਾਹਿਬ ਕਹਿੰਦੇ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਕਹਿੰਦੇ ਮੈਂ ਨਾਮ ਜਪਦਾ ਜਪਦਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਤੇ ਉਹਦਾ ਹੀ ਰੂਪ ਹੋ ਗਿਆ। ਕਬੀਰ ਗੰਗਾ ਤੀਰ ਜੋ ਕਰ ਕਰਹਿ ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨ ਮੁਕਤ ਹੋਏ, ਇਉ ਕਹਿ ਰਮੇ ਕਬੀਰ। ਕਬੀਰ ਸਾਹਿਬ ਜੀ ਕਹਿੰਦੇ ਚਾਹੇ ਗੰਗਾ ਦੇ ਕਿਨਾਰੇ ਘਰ ਪਾ ਲੈ, ਜਲ ਛਕ ਉਹਦਾ, ਵਸਤਰ ਵੀ ਉਹਦੇ ਨਾਲੇ ਧੋਇਆ ਕਰ, ਇਸ਼ਨਾਨ ਰੋਜ਼ ਕਰਿਆ ਕਰ, ਪ੍ਰਸ਼ਾਦਾ ਪਾਣੀ ਬਣਾਉਣ ਵੇਲੇ ਵੀ ਗੰਗਾ ਦਾ ਜਲ ਵਰਤ ਲੈ, ਏਦਾਂ ਤੇਰਾ ਮਨ ਨਿਰਮਲ ਨਹੀਂ ਹੋਣਾ ਹੈ। ਇਸ ਕਰਕੇ ਏਦਾਂ ਤੈਨੂੰ ਅਕਾਲ ਪੁਰਖ ਦੀ ਪ੍ਰਾਪਤੀ ਨਹੀਂ ਹੋਣੀ। ਪ੍ਰਾਪਤੀ ਕਦੋਂ ਹੋਏਗੀ? ਬਿਨ ਹਰ ਭਗਤ ਨਾ ਮੁਕਤ ਹੋਏ। ਜਿੰਨਾ ਚਿਰ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਨਹੀਂ ਕਰਦਾ, ਗੁਰੂ ਦੀ ਦੱਸੀ ਹੋਈ ਕਾਰ ਨਹੀਂ ਕਮਾਉਂਦਾ ਹੈ। ਤੇ ਜਿਸ ਦਿਨ ਕਾਰ ਕਮਾਉਣੀ ਸ਼ੁਰੂ ਕਰ ਦਿੱਤੀ, ਫਿਰ ਕਬੀਰ ਸਾਹਿਬ ਕਹਿੰਦੇ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਬੰਦਗੀ ਕਰਦਿਆਂ, ਸਿਮਰਨ ਕਰਦਿਆਂ, ਗੁਰੂ ਦੀ ਦੱਸੀ ਹੋਈ ਕਾਰ ਕਰਦਿਆਂ ਮਨ ਨਿਰਮਲ ਹੋ ਗਿਆ, ਜਿਵੇਂ ਗੰਗਾ ਦਾ ਨੀਰ ਹੋਵੇ। ਪਵਿੱਤਰ ਮੰਨਿਆ ਜਾਂਦਾ ਗੰਗਾ ਦੇ ਨੀਰ ਨੂੰ, ਪਾਣੀ ਨੂੰ, ਜਲ ਨੂੰ। ਤੇ ਫਿਰ ਕਹਿੰਦੇ ਜਦੋਂ ਮਨ ਨਿਰਮਲ ਹੋ ਗਿਆ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਫਿਰ ਕਬੀਰ ਸਾਹਿਬ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਪਿੱਛੇ ਪਿੱਛੇ ਫਿਰਦਾ ਹੈ, ਉਹ ਕਬੀਰ ਕਬੀਰ ਕਰਦਾ ਫਿਰਦਾ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਭਾਈ ਗੁਰੂ ਤੋਂ ਬਿਨਾਂ ਤੈਨੂੰ ਤੇਰੇ ਅੰਦਰੋਂ ਜਿਹੜਾ ਆਪਾ ਭਾਵ ਹਉਮੈ ਹੰਕਾਰ ਹੈ ਉਹ ਨਹੀਂ ਜਾਣਾ ਹੈ। ਗੁਰੂ ਵਾਲਾ ਬਣ ਕੇ ਹੀ ਤੇਰੇ ਅੰਦਰੋਂ ਹੰਕਾਰ ਜਾਵੇਗਾ, ਹਉਮੈ ਜਾਏਗੀ। ਤੇ ਜਦੋਂ ਹਉਮੈ ਸਤਿਗੁਰ ਪਾਤਸ਼ਾਹ ਕਹਿੰਦੇ ਅੰਦਰੋਂ ਨਿਕਲ ਗਈ, ਫਿਰ ਪ੍ਰਮਾਤਮਾ ਆਪ ਤੈਨੂੰ ਆਪ ਆਪਣੇ ਚਰਨਾਂ ਨਾਲ ਜੋੜ ਕੇ ਨਾਮ ਦੀ ਦਾਤ, ਆਤਮਿਕ ਜੀਵਨ ਦੀ ਸੂਝ ਬਖਸ਼ੇਗਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਗੁਰੂ ਦੀ ਸ਼ਰਨ ਪੈਣ ਵਾਲੇ ਮਨੁੱਖ ਭਾਈ ਆਪਣੇ ਅੰਦਰੋਂ ਹਉਮੈ ਭਾਵ ਨੂੰ ਦੂਰ ਕਰ ਲੈਂਦੇ ਨੇ, ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਨੇ, ਗੁਰੂ ਦੀ ਬਚਨਾਂ ਨੂੰ ਮੰਨ ਲੈਂਦੇ ਹਨ। ਪਰ ਪ੍ਰਾਪਤੀ ਉਹਨਾਂ ਨੂੰ ਹੈ ਜਿਨ੍ਹਾਂ ਦੇ ਚੰਗੇ ਕਰਮ ਹੁੰਦੇ ਹਨ। ਤੇ ਇਸ ਕਰਕੇ ਭਾਈ ਪਰਮਾਤਮਾ ਦੇ ਨਾਮ ਦਾ ਰਸ ਪੀ ਕੇ ਹਰੀ ਦੇ ਪਿਆਰੇ ਫਿਰ ਸਦਾ ਤ੍ਰਿਪਤਾਸੇ ਵਿੱਚੋਂ ਆਪ ਗਵਾਏ, ਸਦਾ ਰੱਜੇ ਰੱਜੇ ਰਹਿੰਦੇ ਹਨ। ਇਹੋ ਜਗ ਅੰਧਾ ਸਭ ਅੰਧ ਕਮਾਵੈ, ਬਿਨ ਗੁਰ ਮਗ ਨਾ ਪਾਈ। ਹੇ ਭਾਈ, ਇਹ ਜਗਤ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਪਿਆ ਹੈ, ਅੰਨ੍ਹਿਆਂ ਵਾਲਾ ਹੀ ਕੰਮ ਸਦਾ ਕਰਦਾ ਰਹਿੰਦਾ ਹੈ। ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਜੀਵਨ ਦਾ ਸਹੀ ਰਸਤਾ ਨਹੀਂ ਲੱਭ ਸਕਦਾ ਹੈ। ਨਾਨਕ ਸਤਿਗੁਰ ਮਿਲੈ ਤਾਂ ਅੱਖੀਂ ਵੇਖੈ, ਘਰੈ ਅੰਦਰ ਸੱਚ ਪਾਏ। ਤੇ ਸਤਿਗੁਰ ਪਾਤਸ਼ਾਹ ਜੀ ਨੇ ਹੁਣ ਜਿਹੜਾ ਸਾਰੇ ਸ਼ਬਦ ਦਾ ਨਿਚੋੜ ਕੱਢ ਕੇ ਪੰਕਤੀ ਦੇ ਰਾਹੀਂ ਸਮਝਾ ਦਿੱਤਾ ਹੈ। ਪਾਤਸ਼ਾਹ ਕਹਿੰਦੇ, ਨਾਨਕ ਸਤਿਗੁਰ ਮਿਲੈ ਤਾਂ ਅੱਖੀਂ ਵੇਖੈ। ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਜੇ ਪੂਰਾ ਗੁਰੂ ਮਿਲ ਗਿਆ ਤੈਨੂੰ, ਪੂਰੇ ਗੁਰੂ ਨੇ ਤੇਰੇ ਅੰਦਰ ਗਿਆਨ ਪੈਦਾ ਕਰ ਦਿੱਤਾ, ਫਿਰ ਉਹ ਗਿਆਨ ਰੂਪੀ ਅੱਖ ਦੇ ਨਾਲ ਸਤਿਗੁਰ ਪਾਤਸ਼ਾਹ ਕਹਿੰਦੇ ਉਹ ਮਨੁੱਖ ਵੇਖ ਲੈਂਦਾ ਹੈ ਅਕਾਲ ਪੁਰਖ ਵਾਹਿਗੁਰੂ ਕਿੱਥੇ ਹੈ। ਜੰਗਲਾਂ ਵਿੱਚ ਨਹੀਂ ਮਿਲਦਾ ਹੈ ਤੇ ਇਹ ਕਿਤੇ ਨਹੀਂ ਮਿਲਣਾ ਹੈ, ਹੋਰ ਥਾਂ ਨਹੀਂ ਹੈ ਕਿਤੇ। ਪਾਤਸ਼ਾਹ ਕਹਿੰਦੇ, ਜਦੋਂ ਪੂਰੇ ਗੁਰੂ ਨੇ ਕਿਰਪਾ ਕਰ ਦਿੱਤੀ, ਫਿਰ ਗੁਰੂ ਨੇ ਤੈਨੂੰ ਗਿਆਨ ਰੂਪੀ ਨੇਤਰ ਦੀ ਦਾਤ ਬਖਸ਼ ਦਿੱਤੀ, ਤੇਰਾ ਗਿਆਨ ਰੂਪੀ ਨੇਤਰ ਖੁੱਲਿਆ ਤੇ ਪਾਤਸ਼ਾਹ ਕਹਿੰਦੇ ਫਿਰ ਆਪਣੇ ਹਿਰਦੇ ਘਰ ਵਿੱਚ ਹੀ ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਨੂੰ ਲੱਭ ਲਿਆ। ਨਾਨਕ ਸਤਿਗੁਰ ਮਿਲੈ ਤਾਂ ਅੱਖੀਂ ਵੇਖੈ, ਘਰੈ ਅੰਦਰ ਸੱਚ ਪਾਏ। ਪਾਤਸ਼ਾਹ ਕਹਿੰਦੇ ਹੈ ਹੀ ਨਹੀਂ ਕਿਤੇ, ਉਹ ਬਾਹਰ ਦੇ ਹੈ ਹੀ ਨਹੀਂ, ਤੇਰੇ ਕੋਲ ਵਸਦਾ, ਸਦਾ ਤੇਰੇ ਨਾਲ ਰਹਿੰਦਾ, ਤੇਰੇ ਅੰਦਰ ਹੀ ਹੈ। ਸਤਿਗੁਰੂ ਜੀ ਕਹਿੰਦੇ ਅੰਦਰ ਹੀ ਵਸਦਾ ਹੈ, ਪਰ ਸਾਨੂੰ ਉਹਦੀ ਪ੍ਰਾਪਤੀ ਕਿਉਂ ਨਹੀਂ ਹੈ? ਕਿਉਂਕਿ ਗੁਰੂ ਦੇ ਅਸੀਂ ਦੱਸੇ ਮਾਰਗ ਤੇ ਨਹੀਂ ਚੱਲੇ ਹਾਂ, ਗੁਰੂ ਦੇ ਦਰਸਾਏ ਹੋਏ ਮਾਰਗ ਤੇ ਨਹੀਂ ਚੱਲ ਰਹੇ, ਗੁਰੂ ਦੇ ਗਿਆਨ ਨੂੰ ਨਹੀਂ ਗ੍ਰਹਿਣ ਕਰ ਰਹੇ। ਜਿੱਦੇ ਅਸੀਂ ਗੁਰੂ ਦਾ ਗਿਆਨ ਗ੍ਰਹਿਣ ਕਰ ਲਿਆ, ਗੁਰੂ ਵਾਲੇ ਬਣ ਗਏ, ਗੁਰੂ ਦੀ ਸ਼ਰਨ ਵਿੱਚ ਆ ਗਏ, ਫਿਰ ਪਾਤਸ਼ਾਹ ਕਹਿੰਦੇ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਦੁਆਰਾ ਪੂਰਾ ਸਤਿਗੁਰੂ ਮਿਲਿਆ, ਸਤਿਗੁਰ ਮਿਲਿਆ ਤਾਂ ਅੱਖੀਂ ਵੇਖੈ। ਕਹਿੰਦੇ ਫਿਰ ਆਪਣੇ ਅੱਖੀਂ ਵੇਖ ਲਵੇਂਗਾ, ਘਰੈ ਅੰਦਰ ਸੱਚ ਪਾਏ, ਕਿ ਮੇਰੇ ਹਿਰਦੇ ਦੇ ਵਿੱਚ ਹੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਬੈਠਾ ਹੈ, ਅੰਦਰ ਹੀ ਬੈਠਾ ਹੈ। ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਸਾਨੂੰ ਵਾਰ-ਵਾਰ ਸਮਝਾਇਆ। ਪਾਤਸ਼ਾਹ ਕਹਿੰਦੇ ਦੂਰ ਤੇ ਹੈ ਹੀ ਨਹੀਂ ਕਿਤੇ, ਉਹ ਤੇਰੇ ਅੰਦਰ ਹੀ ਬੈਠਾ ਹੈ, ਅੰਦਰ ਹੀ ਉਹਨੂੰ ਲੱਭਣ ਦੀ ਕੋਸ਼ਿਸ਼ ਕਰ, ਪਰ ਲੱਭਿਆ ਕਿਵੇਂ ਜਾਏਗਾ? ਗੁਰੂ ਦੁਆਰਾ, ਗੁਰੂ ਦੇ ਸ਼ਬਦ ਦੁਆਰਾ, ਗੁਰੂ ਦੀ ਦੱਸੀ ਹੋਈ ਸੇਵਾ ਦੇ ਦੁਆਰਾ। ਜੇ ਅਸੀਂ ਗੁਰੂ ਦੀ ਦੱਸੀ ਹੋਈ ਕਾਰ ਕਰਾਂਗੇ ਭਾਈ, ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਤੈਨੂੰ ਅੰਦਰੋਂ ਹੀ ਮਿਲ ਪੈਣਾ, ਦੂਰ ਜਾਣ ਦੀ ਲੋੜ ਨਹੀਂ ਹੈ ਕਿਤੇ। ਹਾਂ, ਇਹ ਕਾਰ ਸਤਿਗੁਰ ਪਾਤਸ਼ਾਹ ਕਹਿੰਦੇ ਤੂੰ ਆਪਣੇ ਘਰ ਬੈਠ ਕੇ ਕਰ, ਤੈਨੂੰ ਕੋਈ ਵੀ ਪਖੰਡ ਕਰਮ ਧਰਮ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਗਾਤੀ ਲੁੱਟ ਹੈ। ਪਾਤਸ਼ਾਹ ਕਹਿੰਦੇ ਕਰਮ ਧਰਮ ਪਖੰਡ ਤੇ ਜਮਾਂ ਨੇ ਲੁੱਟ ਲੈਣੇ ਨੇ ਰਸਤੇ ਦੇ ਵਿੱਚ। ਇਸ ਕਰਕੇ ਨਿਰਵਾਣ ਕੀਰਤਨ ਗਾਵੋ ਕਰਤੇ ਕਾ। ਨਿਰਵਾਣ ਦਾ ਭਾਵ ਹੈ ਨਿਰਇੱਛਤ ਹੋ ਕੇ, ਸਾਡੀ ਇੱਛਾ ਨਾ ਉਹਦੇ ਵਿੱਚ ਕੋਈ ਹੋਵੇ। ਇਹ ਨਾ ਹੋਵੇ ਕਿ ਮੈਂ ਇਕਵੰਜਾ ਪਾਠ ਜਪਜੀ ਸਾਹਿਬ ਦੇ ਕੀਤੇ ਨੇ, ਹੁਣ ਮੇਰਾ ਵੀਜ਼ਾ ਲੱਗ ਜਾਏ, ਮੇਰੇ ਮੁੰਡੇ ਦਾ ਵੀਜ਼ਾ ਲੱਗ ਜਾਏ। ਪਾਤਸ਼ਾਹ ਕਹਿੰਦੇ ਇਹਦੇ ਨਾਲ ਗਿਆਨ ਨਹੀਂ ਪ੍ਰਾਪਤ ਹੋਣਾ ਹੈ। ਨਿਰਇੱਛਤ ਕਰ ਸੇਵਾ ਕਰਨੀ ਹੈ ਗੁਰੂ ਦੀ। ਜਦੋਂ ਤੂੰ ਨਿਰਇੱਛਤ ਸੇਵਾ ਕਰੇਗਾ, ਫਿਰ ਸਤਿਗੁਰੂ ਜੀ ਨੇ ਕਿਰਪਾ ਕਰ ਦੇਣੀ ਹੈ। ਨਿਮਖ ਸਿਮਰਤ ਜਿਤ ਛੂਟੈ। ਪਾਤਸ਼ਾਹ ਕਹਿੰਦੇ ਅੱਖ ਦੇ ਝਮਕਣ ਜਿੰਨੇ ਸਮੇਂ ਦੇ ਵਿੱਚ ਹੀ ਫਿਰ ਤੇਰਾ ਪਾਰ ਉਤਾਰਾ ਹੋ ਜਾਏਗਾ। ਇੰਨਾ ਕੁ ਸਮਾਂ ਲੱਗੇਗਾ ਬਸ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਸਮਰੱਥ ਹੈ। ਇਸ ਕਰਕੇ ਭਾਈ ਧੰਨ ਗੁਰੂ ਪਾਤਸ਼ਾਹ ਗੁਰੂ ਅਮਰਦਾਸ ਜੀ ਨੇ ਅੱਜ ਬੜੀ ਵੱਡੀ ਬਖਸ਼ਿਸ਼ ਕੀਤੀ ਹੈ, ਬੜਾ ਸਮਝਾਉਣ ਦਾ ਯਤਨ ਕੀਤਾ ਹੈ। ਭਾਈ ਗੁਰੂ ਵਾਲੇ ਬਣ ਜਾਓ, ਗੁਰੂ ਦੀ ਦੱਸੀ ਹੋਈ ਕਾਰ ਕਮਾਓ, ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਓ। ਜਦੋਂ ਅਸੀਂ ਗੁਰੂ ਦੇ ਉਪਦੇਸ਼ ਨੂੰ ਹਿਰਦੇ 'ਚ ਵਸਾਵਾਂਗੇ, ਫਿਰ ਪਾਤਸ਼ਾਹ ਕਹਿੰਦੇ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ, ਤੈਨੂੰ ਆਪਣੇ ਅੰਦਰੋਂ ਹੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਹੋ ਜਾਣੀ ਹੈ। ਪਰਮਾਤਮਾ ਤੈਨੂੰ ਅੰਦਰੋਂ ਹੀ ਮਿਲ ਪੈਣਾ ਹੈ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ ਭਾਈ। ਗੁਰੂ ਚਰਨਾਂ ਦੇ ਨਾਲ ਜੁੜ ਕਰਕੇ, ਸੇਵਾ ਕਰਕੇ, ਸਿਮਰਨ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹ।